ਸਾਬਕਾ ਰਾਜ ਸਭਾ ਮੈਂਬਰ ਸ਼ਵੇਤ ਮਲਿਕ ਨੇ ਜਲ੍ਹਿਆਂਵਾਲੇ ਬਾਗ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਹੈ। ਦੱਸ ਦਈਏ ਕਿ ਦੋ ਮਿੰਟ ਦਾ ਮੌਨ ਵਰਤ ਰੱਖ ਕੇ ਉਹਨਾਂ ਨੇ ਸ਼ਹੀਦਾਂ ਨੂੰ ਹੈ ਜਿਹੜੀ ਸ਼ਰਧਾਂਜਲੀ ਦਿੱਤੀ ਹੈ। ਬਿਲਕੁਲ ਜਿੱਥੇ ਪੂਰੇ ਦੇਸ਼ ਦੇ ਵਿੱਚ ਕਾਰਗਿਲ ਦੇ ਸ਼ਹੀਦਾਂ ਨੂੰ ਯਾਦ ਕਰਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ, ਉੱਥੇ ਭਾਜਪਾ ਦੇ ਸੀਨੀਅਰ ਨੇਤਾ ਤੇ ਸਾਬਕਾ ਰਾਜ ਸਭਾ ਮੈਂਬਰ ਤੇ ਸਾਬਕਾ ਪੰਜਾਬ ਪ੍ਰਧਾਨ ਭਾਜਪਾ ਸ਼ਵੇਤ ਮਲਿਕ ਜਲ੍ਹਿਆਂਵਾਲੇ ਬਾਗ ਪਹੁੰਚੇ ਨੇ ਤੇ ਉੱਥੇ ਉਹਨਾਂ ਨੇ ਦੋ ਮਿੰਟ ਦਾ ਮੌਨ ਵਰਤ ਰੱਖ ਕੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਹੈ। ਇਸ ਦੌਰਾਨ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਅੱਜ ਜਲ੍ਹਿਆਂਵਾਲੇ ਬਾਗ ਵਿਖੇ ਪਹੁੰਚ ਕੇ ਪ੍ਰੈਸ ਕਾਨਫਰੰਸ ਕਰਦਿਆਂ ਦੇਸ਼ ਲਈ ਕੁਰਬਾਨੀਆਂ ਦੇਣ ਵਾਲੇ ਸ਼ਹੀਦਾਂ ਦੀ ਬਦੌਲਤ ਅੱਜ ਉਹ ਖੁੱਲ੍ਹੀ ਹਵਾ ਦੇ ਵਿੱਚ ਸਾਹ ਲੈ ਰਹੇ ਨੇ। ਉਹਨੇ ਇਹ ਵੀ ਕਿਹਾ ਕਿ ਖੁਸ਼ਕਿਸਮਤ ਹਨ ਕਿ ਉਹਨਾਂ ਨੂੰ ਸ਼ਹੀਦਾਂ ਦੀ ਯਾਦਗਾਰ ਦੀ ਸੇਵਾ ਕਰਨ ਦਾ ਮੌਕਾ ਮਿਲਿਆ।
ਇਸ ਜਗ੍ਹਾ ਨੂੰ ਬਹੁਤ ਖੂਬਸੂਰਤ ਵੀ ਬਣਾਉਣਾ ਹੈ। ਇਸ ਜਗ੍ਹਾ ਦੇ ਜਿਹੜੇ ਬੁਲੇਟ ਪੁਆਇੰਟਸ ਨੇ, ਸ਼ਹੀਦੀ ਕੂਆ ਹੈ, ਉਹਨਾਂ ਨੂੰ ਪ੍ਰੀਜ਼ਰਵ ਵੀ ਕਰਨਾ ਹੈ। ਨਾ ਹੋਏ ਕਿ ਕਿਸੇ ਵੇਲੇ ਮੌਸਮ ਦੀ ਖਰਾਬੀ ਨਾਲ ਇਹ ਇਤਿਹਾਸਿਕ ਧਰਾ ਧਰੋਹਰ ਜਿਹੜੀ ਹੈ ਧਰਾਸ਼ਾਹੀ ਹੋ ਜਾਏ। ਉਹ ਅਸੀਂ ਕੈਮੀਕਲਸ ਯੂਜ਼ ਕੀਤੇ ਕਿ ਆਉਣ ਵਾਲੇ ਵੀਹ ਸਾਲ ਤੱਕ ਉਹਨਾਂ ਨੂੰ ਕੋਈ ਅਸਰ ਨਾ ਹੋਏਗਾ। ਔਰ ਤੁਹਾਨੂੰ ਮੈਂ ਦੱਸਾਂ ਕਿ ਪ੍ਰਧਾਨ ਮੰਤਰੀ ਮੋਦੀ ਜੀ ਸਮੇਂ-ਸਮੇਂ ਤੇ ਮੈਨੂੰ ਬੁਲਾ ਕੇ ਅਲੱਗ-ਅਲੱਗ ਵੀਡੀਓਜ਼ ਦੇਖਦੇ ਰਹੇ ਔਰ ਮੇਰੇ ਕੋਲੋਂ ਪੁੱਛਦੇ ਰਹੇ ਕਿ ਕਿੰਨੀ ਡਿਵੈਲਪਮੈਂਟ ਹੋ ਗਈ ਹੈ, ਹੁਣ ਕੀ ਕਰ ਰਹੇ ਹੋ। ਔਰ ਤੁਹਾਨੂੰ ਮੈਂ ਦੱਸਾਂ, ਜਿੰਨੀ ਡਿਵੈਲਪਮੈਂਟ ਕੀਤੀ ਉਹਦੇ ਵਿੱਚ ਜਿਹੜਾ ਆਸ਼ੀਰਵਾਦ ਮਿਲਿਆ ਉਹ ਮੋਦੀ ਜੀ ਦਾ ਮਿਲਿਆ। ਇੰਨਾ ਇੰਟਰਸਟ ਉਹ ਪ੍ਰਧਾਨ ਮੰਤਰੀ ਮੋਦੀ ਜੀ ਜਿਹੜੇ ਇੰਨੇ ਵਿਅਸਤ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਨੇ, ਵਿਸ਼ਵ ਦੇ ਸਭ ਤੋਂ ਲੋਕਪ੍ਰਿਯ ਨੇਤਾ ਨੇ, ਉਹਨਾਂ ਨੇ ਜਲ੍ਹਿਆਂਵਾਲੇ ਬਾਗ ਦੇ ਵਿਕਾਸ ਦੇ ਵਿੱਚ ਲਿੱਤਾ। ਘੱਟ ਤੋਂ ਘੱਟ ਦਸ ਬੈਠਕਾਂ ਪ੍ਰਧਾਨ ਮੰਤਰੀ ਜੀ ਨੇ ਮੈਨੂੰ ਬੁਲਾ ਕੇ ਕੀਤੀਆਂ ਇਹਦੇ ਪ੍ਰੋਗਰੈਸ ਨੂੰ ਦੇਖਣ ਦੇ ਲਈ। ਸੋ ਪ੍ਰੋਗਰੈਸ ਤੁਸੀਂ ਦੇਖੋ ਕਿ ਤਿੰਨ ਸਾਲ ਬਾਅਦ ਵੀ, ਜਿਸ ਤਰ੍ਹਾਂ ਮੈਂ ਕਿਹਾ, ਅਸੀਂ ਉਸੇ ਕੰਡੀਸ਼ਨ ਵਿੱਚ ਬਾਗ ਨੂੰ ਰੱਖਿਆ। ਸ਼ਰਧਾਲੂ ਸ਼ਰਧਾਲੂਆਂ ਦੀ ਗਿਣਤੀ ਕਿਤੇ ਵੱਧ ਗਈ ਹੈ। ਔਰ ਇੱਕ ਸਭ ਤੋਂ ਵੱਡੀ ਗੱਲ ਹੋਈ ਹੈ ਕਿ ਪੰਜ ਵਜੇ ਬੰਦ ਕਰ ਦਿੱਤਾ ਜਾਂਦਾ ਸੀ। ਜਿਹੜੇ ਲੋਕ ਦਰਬਾਰ ਸਾਹਿਬ ਆਉਂਦੇ ਸੀਗੇ, ਉਹ ਵਿਚਾਰੇ ਕਾਫੀ ਲੋਕ ਇਹ ਦੇਖ ਹੀ ਨਹੀਂ ਸੀ ਪਾਉਂਦੇ, ਕਿਉਂਕਿ ਪੰਜ ਵਜੇ ਬੰਦ ਹੋ ਜਾਂਦਾ ਸੀ ਦਰਬਾਰ ਸਾਹਿਬ, ਰਾਤ ਤੱਕ ਖੁੱਲ੍ਹਾ ਰਹਿੰਦਾ। ਹਰਮੰਦਰ ਸਾਹਿਬ ਸਾਡਾ ਜਿਹੜਾ ਹੈ, ਸ਼੍ਰੀ ਹਰਮੰਦਰ ਸਾਹਿਬ, ਉਹ ਨਜ਼ਦੀਕ ਹੀ ਹੈ। ਅਸੀਂ ਉਹ ਟਾਈਮ ਵਧਾ ਦਿੱਤਾ। ਹੁਣ ਲਾਈਟ ਐਂਡ ਸਾਊਂਡ ਸ਼ੋਅ ਸ਼ਾਮ ਨੂੰ ਹੁੰਦਾ ਹੈ ਔਰ ਦੇਰ ਰਾਤ ਇਹ ਸਥਾਨ ਬੰਦ ਹੁੰਦਾ ਹੈ। ਔਰ ਅੱਗੇ ਨਾਲੋਂ ਲਗਭਗ ਚਾਰ ਗੁਣਾ ਹੋ ਗਿਆ ਸ਼ਰਧਾਲੂਆਂ ਦੀ ਗਿਣਤੀ, ਇਹ ਸੁਵਿਧਾਵਾਂ ਮਿਲਣ ਦੇ ਕਾਰਨ ਸਾਡੇ ਜਿਹੜੇ ਅੱਜ ਇੱਥੇ ਵਿਜ਼ਿਟ ਕਰਦੇ ਨੇ। ਸਭ ਤੋਂ ਪਹਿਲੇ ਅਸੀਂ ਇੱਥੇ ਲਾਈਟ ਐਂਡ ਸਾਊਂਡ ਸ਼ੋਅ ਸ਼ੁਰੂ ਕੀਤਾ। ਲਗਭਗ ਪੰਜ ਸੌ ਦੇ ਕਰੀਬ ਕੁਰਸੀਆਂ ਅਸੀਂ ਲਗਾਉਂਦੇ ਹਾਂ ਕਿ ਜਿਹਦੇ ਵਿੱਚ ਲੋਕ ਬੈਠ ਕੇ ਇਸ ਸਾਕੇ ਬਾਰੇ ਦੇਖਦੇ ਨੇ ਕਿ ਹੋਇਆ ਕੀ। ਉਹਨਾਂ ਦੇ ਬੱਚਿਆਂ ਨੂੰ ਪ੍ਰੇਰਨਾ ਮਿਲਦੀ ਹੈ, ਉਹਨਾਂ ਨੂੰ ਲੱਗਦਾ ਹੈ ਕਿ ਇਹ ਬਾਗ ਨਹੀਂ ਹੈ, ਇਹ ਸ਼ਹੀਦਾਂ ਦੀ ਸ਼ਰਨ ਸਥਲੀ ਹੈ, ਇੱਥੇ ਨਮਨ ਕਰਨਾ ਹੈ। ਉਹਨਾਂ ਦੇ ਮਨ ਵਿੱਚ ਰਾਸ਼ਟਰ ਭਗਤੀ ਦੀ ਭਾਵਨਾ ਪੈਦਾ ਹੁੰਦੀ ਹੈ ਕਿ ਕਿੰਨੇ ਲੋਕਾਂ ਨੇ ਆਪਣੇ ਪ੍ਰਾਣ ਨਿਛਾਵਰ ਕਰਤੇ, ਜਿਹੜੀ ਠੰਡੀਆਂ ਹਵਾਵਾਂ ਆਜ਼ਾਦੀ ਦੀਆਂ ਅਸੀਂ ਲੈ ਰਹੇ ਹਾਂ।
ਉਸ ਤੋਂ ਬਾਅਦ ਸ਼ਹੀਦੀ ਕੂਆ ਜਿਹੜਾ ਹੈ, ਉਹਨੂੰ ਅਸੀਂ ਸੰਰਕਸ਼ਣ ਦਿੱਤਾ, ਉਹਦੇ ਉੱਤੇ ਡੋਮ ਲਾਇਆ। ਪਹਿਲੇ ਬਾਰੀ ਚੋਂ ਦੇਖਦੇ ਸੀਗੇ, ਕੋਈ ਉਹਦੇ ਨਾਲ ਛੇੜਛਾੜ ਨਹੀਂ ਕੀਤੀ, ਕੈਨੋਪੀ ਉੱਪਰ ਲਾਤੀ ਜਿਹਦੇ ਨਾਲ ਉਹਦੀ ਡੂੰਘਾਈ ਵੀ ਨਜ਼ਰ ਆਏ। ਪਹਿਲੇ ਕੀ ਸੀ, ਉਹ ਨਜ਼ਰ ਹੀ ਨਹੀਂ ਸੀ ਆਉਂਦਾ। ਉਸ ਤੋਂ ਬਾਅਦ ਜਿੱਥੇ ਟਾਰਚ ਲੱਗੀ ਹੈ, ਜਿੱਥੇ ਸ਼ਹੀਦਾਂ ਨੂੰ ਅਸੀਂ ਸ਼ਰਧਾਂਜਲੀ ਦਿੰਦੇ ਹਾਂ, ਉੱਥੇ ਅਸੀਂ ਲਿਲੀ ਪੌਂਡ ਬਣਾਇਆ, ਜਿਹੜਾ ਸ਼ਾਂਤੀ ਦਾ ਪ੍ਰਤੀਕ ਹੈ ਸ਼ਹੀਦਾਂ ਦੇ ਲਈ। ਫਿਰ ਜਿਹੜੇ ਬੁਲੇਟ ਪੁਆਇੰਟ ਸੀ, ਜਿੱਥੇ ਗੋਲੀਆਂ ਵੱਜੀਆਂ ਉਸ ਸਮੇਂ, ਉਹਨਾਂ ਨੂੰ ਸਪੈਸ਼ਲ ਕੈਮੀਕਲ ਕੋਟਿੰਗ ਕਰਕੇ ਅਸੀਂ ਪ੍ਰੀਜ਼ਰਵ ਕੀਤਾ ਹੈ ਔਰ ਅੱਜ ਆਉਣ ਵਾਲੇ ਵੀਹ ਸਾਲ ਤੱਕ ਵੀ ਉਹ ਪ੍ਰੀਜ਼ਰਵਡ ਰਹਿਣਗੇ। ਸੁੰਦਰ ਲਾਈਟਿੰਗ ਲਗਾਈ ਹੈ। ਇਸ ਤੋਂ ਬਾਅਦ ਪੀਣ ਦੇ ਠੰਡੇ ਪਾਣੀ ਦੀਆਂ ਮਸ਼ੀਨਾਂ ਬਾਹਰ ਜਾ ਕੇ ਤੁਹਾਨੂੰ ਮੈਂ ਦਿਖਾਵਾਂਗਾ, ਕੰਮ ਕਰ ਰਹੀ ਹੈ ਲੋਕਾਂ ਦੀ ਸੁਵਿਧਾ ਦੇ ਲਈ।